ਫਿਰ ਸਰਪੰਚ ਨੂੰ ਬੁਲਾ ਲਓ ਇੱਕ ਵਾਰੀ। ਆਪਾਂ ਪਤਾ ਕੀ ਮਸਲਾ, ਆਪਾਂ ਪੁਲਿਸ ਕੋਲ ਆਪਾਂ ਹੋ ਗਈ ਆ, ਦਿਖਾਇਓ ਜੀ। ਠੀਕ, ਬਸ ਠੀਕ ਹੈ, ਠੀਕ ਹੈ।
ਉਹ ਜਗ੍ਹਾ ਦਿਖਾ ਦਿਓ।
ਗਰੀਬ ਬੰਦਾ ਮਦਦ ਹੀ ਕਰਦਾ ਹੁੰਦਾ, ਕੋਈ ਹੈਲਪ ਹੀ ਕਰਦਾ, ਕੋਈ ਉਹਦਾ ਦੁਸ਼ਮਣ ਤਾਂ ਨਹੀਂ ਬਣਾਉਂਦਾ ਹੁੰਦਾ। ਕਦੇ ਨਹੀਂ ਗਾਲ ਕੱਢੀ ਹੈਗੀ।
ਅਸੀਂ ਤਾਂ ਆਪ ਦੂਰ ਜਾ ਕੇ ਖੜੇ, ਅਸੀਂ ਚਾਰ ਜਣੀਆਂ ਹੈਗੇ, ਉਹ ਇਹਨਾਂ ਪਿੰਡਾਂ ਸੀ ਉਹਨਾਂ ਨਾਲ ਲੜ ਲਾਂਗੇ।
ਠੀਕ ਹੈ।
ਅਗਲਾ ਬਦਨਾਮ ਕਰਨ ਨੂੰ, ਅਗਲਾ ਆਪਣਾ ਫਾਇਦਾ ਤੱਕਣ ਨੂੰ ਸੌ ਗੱਲ ਬਣਾਉਂਦਾ ਹੈ।
ਕਿਸੇ ਨਾਲ ਰੋੜੇ ਮਾਰਿਆ, ਨਾ ਕਿਸੇ ਅਸੀਂ ਮਾਰੇ, ਨਾ ਉਹਨਾਂ ਨੇ ਮਾਰਿਆ। ਵੈਸੇ
ਕੂੜਾ ਸਿੱਟਿਆ ਪਿੱਛੇ ਸਾਡੇ, ਉਹ ਕੁੱਲੀਆਂ ਸਾਡੀਆਂ ਦੱਬਦੇ ਦੀ ਕੂੜੇ ਨਾਲ।
ਰੋੜੇ ਮਾਰ
ਨਾ ਕਿਸੇ ਨਾਲ ਰੋੜਾ ਮਾਰਿਆ, ਨਾ ਕਿਸੇ ਹੋਗਾ ਕੂੜਾ ਬੇਜ਼ਰੂਰ
ਨਾ ਚਾਹ ਪੀਣ ਆ ਕੇ ਕਲੇਸ਼ ਕਰਦੇ, ਸਾਨੂੰ ਮਾੜਾ ਚੰਗਾ ਬੋਲਦੇ ਆ, ਅਸੀਂ ਮਾੜਾ ਚੰਗਾ ਨਹੀਂ ਬੋਲਦੇ ਹੈਗੇ।
ਜੇ
ਅਸੀਂ ਕਿਸੇ ਦਾ ਫਰਕ ਨਹੀਂ ਪਾਉਂਦੇ।
ਸਾਨੂੰ ਮੈਂਬਰ ਸਰਪੰਚਾਂ ਨੇ ਕਹਿ ਕੇ ਭਰਤ ਪਵਾ ਕੇ ਤਾਂ ਬੈਠੇ। ਅਸੀਂ ਤਾਂ ਵਿਆਜ ਤੇ ਪੈਸੇ ਚੱਕ ਕੇ ਭਰਤ ਪਵਾਇਆ ਇੱਥੇ। ਉਹਨਾਂ ਨੇ ਕਿਹਾ ਜਦੋਂ ਪਵਾਇਆ, ਅਸੀਂ ਪੁੱਛ ਕੇ ਬੈਠੇ ਆ। ਉਹਨਾਂ ਨੇ ਟੋਬੇ 'ਚ ਵੀ ਪਵਾਇਆ।
ਫਿਰ ਹੁਣ
ਤੇ ਬੇੜੇ ਵਾਲੇ ਸਾਡੇ
ਕਹਿੰਦੇ ਵੀ ਅਸੀਂ ਐਂ ਕਿਹਾ
ਇੱਕ ਜਣਾ ਬੋਲੋ।
ਗਲਤੀ ਹੈ।
ਵੀਰੇ, ਅਸੀਂ ਐ ਕਿਹਾ ਵੀ ਸਿਆਲ ਅਸੀਂ ਕੱਟ ਲਵਾਂਗੇ ਇੱਥੇ, ਵੀ ਇੰਨੇ ਸਾਡਾ ਹੱਲ ਹੋ ਜਾਊਗਾ ਭਾਈ, ਅਸੀਂ ਚਲੇ ਜਾਵਾਂਗੇ। ਆ ਜ਼ਰੂਰ।
ਸਰਪੰਚ ਨੇ ਵੋਟਾਂ
ਹਾਂ, ਇਹਨਾਂ ਮੋਹਰ ਲਾ ਕੇ ਦਿੱਤੀ, ਸਾਡੀ ਵੋਟਾਂ ਆ ਗਈਆਂ।
ਉੱਠਿਆ ਵੀ ਨਹੀਂ ਜਾਂਦਾ।
ਕਦੋਂ ਕੁ ਦੀ ਗੱਲ ਹੈ?
ਆ ਹੁਣੇ ਹੋਈ ਆ।
ਲਾ ਲਾ ਚਾਹੇ ਕੋਈ ਕੁੱਲੀ ਲਾ ਲਾ, ਉਹ ਪਾਣੀ ਸੁੱਕ।
ਹਾਂ।
ਠੀਕ ਹੈ।
ਅੱਛਾ, ਕੀ ਕਹਿਣਾ?
ਇਹ ਸਰਪੰਚ ਸਾਹਿਬ ਤੋਂ ਪੁੱਛ ਕੇ ਇਹ ਜਗ੍ਹਾ ਤੇ ਬੈਠੇ ਨੇਗੇ, ਕੋਈ ਧੱਕੇ ਨਾਲ ਨਜਾਇਜ਼ ਕਬਜ਼ਾ ਨਹੀਂ ਕਰਿਆ। ਤੇ ਇੱਥੇ ਹੈਗਾ ਜੀ ਟੋਬੇ ਦੀ ਜਗ੍ਹਾ।
ਇੱਕ ਜਣਾ ਬੋਲੋ।
ਇਹ ਟੋਬੇ ਦੀ ਜਗ੍ਹਾ ਸਾਂਝੀ ਜਗ੍ਹਾ ਸੀ। ਇਹ ਇਹ ਸਾਂਝੀ ਜਗ੍ਹਾ ਦੇ ਉੱਪਰ ਅ, ਪਹਿਲਾਂ ਤਾਂ ਉਹਨਾਂ ਨੇ ਉਹ ਬਣਾਇਆ, ਠੀਕ ਹੈ। ਅਸੀਂ ਚਲੋ ਕੋਈ ਗੱਲ ਨਹੀਂ, ਅਸੀਂ ਸਹਿਮਤ ਹਾਂਗੇ ਉਹ ਚੀਜ਼ ਨਾਲ, ਕੋਈ ਸਾਡਾ ਉਹ ਨਹੀਂ ਹੈਗਾ। ਇਹਨਾਂ ਨੂੰ ਹੁਣ ਕਹਿੰਦੇ ਅਸੀਂ ਨੇ ਕੰਧ ਕੱਢਣੀ ਆ, ਉਠਾ ਦਿਓ। ਅਸੀਂ ਸਰਪੰਚ ਸਾਹਿਬ ਨੂੰ ਕਿਹਾ ਵੀ ਚਲੋ ਉਹਨਾਂ ਨੇ ਕੰਧ ਕੱਢਣੀ ਆ, ਇਹਨਾਂ ਨੂੰ ਉਠਾ ਕੇ ਕਿਸੇ ਹੋਰ ਜਗ੍ਹਾ ਦੇ ਉੱਤੇ ਸ਼ਿਫਟ ਕੀਤਾ ਜਾਵੇ, ਹਨਾ, ਵੀ ਆਪਾਂ ਨੂੰ ਕਿਸੇ ਪੰਚਾਇਤੀ ਜਗ੍ਹਾ ਹਸਾਮ ਲੱਟ ਆਪਣੇ ਪਿੰਡ 'ਚ ਇੰਨੀਆਂ ਪਈਆਂ ਨੇ, ਸੂਏ ਤੇ ਵੀ ਪਈ ਆ, ਵੀ ਉੱਥੇ ਇਹਨਾਂ ਨੂੰ ਬਿਠਾਇਆ ਜਾਵੇ।
ਹੂੰ।
ਪਰ ਉਹ ਸਰਪੰਚ ਸਾਹਿਬ ਕਹਿੰਦੇ ਕਹਿੰਦੇ ਉਹ ਤਾਂ ਮੈਂ ਕੱਟ ਕੇ ਦੇ ਨਹੀਂ ਸਕਦਾ, ਨਜਾਇਜ਼ ਕਬਜ਼ਾ ਨਹੀਂ ਕਰਾ ਸਕਦਾ। ਅਸੀਂ ਕਿਹਾ ਪੰਜ ਪੰਜ ਮਰਲੇ ਜੋ ਸਰਕਾਰ ਵੱਲੋਂ ਸਕੀਮ ਆਈ ਹੈਗੀ ਵੀ ਉਹਦੇ ਤਹਿਤ ਇਹਨਾਂ ਨੂੰ ਜਗ੍ਹਾ ਦਿੱਤੀ ਜਾਵੇ, ਪਰ ਉਹ ਦੇਣ 'ਚ ਰਾਜੀ ਨਹੀਂ ਹੈਗੇ। ਤੇ ਇੱਥੇ ਆ ਕੇ ਸਾਰਿਆਂ ਨੂੰ ਭੜਕਾਉਂਦੇ ਨੇਗੇ, ਕਹਿੰਦੇ ਮੈਂ ਖੜਾਂਗਾ, ਤੁਸੀਂ ਇਹਨਾਂ ਦੀਆਂ ਝੋਪੜੀਆਂ ਦੇ ਉੱਪਰ ਕੂੜਾ ਕਰਕਟ ਸੁੱਟੋ। ਇਹਨਾਂ ਨੇ ਤਸਲੇ ਭਰ ਭਰ ਕੇ ਸਿੱਟਣੇ ਸਟਾਰਟ ਕਰਤੇ, ਕਿਉਂਕਿ ਉਹ ਸਰਪੰਚ ਸਾਹਿਬ ਨੇ ਲੁੱਤੀ ਲਾਈ ਇਹਨਾਂ ਨੂੰ, ਠੀਕ ਆ। ਇਹਦੇ ਵਿੱਚ ਕੋਈ ਇਹਨਾਂ ਨੇ ਆਪਦੇ ਰੰਜਿਸ਼ ਨਹੀਂ ਇਹਨਾਂ ਦੀ ਕੋਈ ਇਹਨਾਂ ਨਾਲ, ਠੀਕ ਆ। ਇਹਨਾਂ ਨੇ ਆਪਦੀ ਕੰਧ ਕੱਢਣੀ ਆ, ਠੀਕ ਆ, ਅਸੀਂ ਸਹਿਮਤ ਹਾਂਗੇ ਇਹ ਚੀਜ਼ ਨਾਲ ਵੀ ਕੰਧ ਕੱਢਣੀ ਇਹਨਾਂ ਨੇ, ਪਰ ਇਹਨਾਂ ਨੂੰ ਵੀ ਬੈਠਣ ਲਈ ਕੋਈ ਜਗ੍ਹਾ ਦਿੱਤੀ ਜਾਵੇ ਨਾ। ਇਹਨਾਂ ਦੇ ਜਵਾਕ ਉਰੇ ਸਕੂਲ 'ਚ ਪੜ੍ਹਦੇ ਨੇ ਭੱਟੀ ਵਾਲ ਕਲਾਂ ਤੇ ਇਹਨਾਂ ਇਹ ਇਹਨਾਂ ਦੀਆਂ ਵੋਟਾਂ ਬਣੀਆਂ ਹੋਈਆਂ ਨੇਗੀਆਂ, ਆਧਾਰ ਕਾਰਡ, ਪੈਨ ਕਾਰਡ, ਸਾਰਾ ਕੁਝ ਉਰੇ ਦਾ, ਠੀਕ ਹੈ। ਇਹ ਵੀ ਇਹ ਚਾਰ ਸਾਲ ਹੋ ਗਏ ਜੀ ਇਹਨਾਂ ਦੇ ਅਨਾਜ ਮੰਡੀ, ਇਹਨਾਂ ਦੇ ਵੋਟਰ ਕਾਰਡ ਤੇ ਸਾਰਾ ਐਡਰੈਸ ਵਗੈਰਾ ਆਧਾਰ ਕਾਰਡ ਤੇ ਇੱਥੇ ਦਾ ਹੈ, ਠੀਕ ਹੈ।
ਸਮੇਂ ਤੋਂ ਬੈਠੇ ਨੇ?
ਇਹਨਾਂ ਨੂੰ ਬੈਠਣ ਹੋ ਗਏ, ਸਰਪੰਚ ਸਾਹਿਬ ਨੇ ਆਪ ਮੋਹਰਾਂ ਲਾ ਕੇ ਦਿੱਤੀਆਂ ਨੇ, ਉਦੋਂ ਆਪ ਬਿਠਾਏ ਨੇਗੇ, ਵੋਟਾਂ ਬਣਵਾਈਆਂ ਨੇ।
ਤੇ ਹੁਣ ਇਹਨਾਂ ਨੂੰ ਕਹਿੰਦੇ ਨੇ ਧੱਕੇ ਨਾਲ ਕਿਤੇ ਮਰਜ਼ੀ ਜਾਓ, ਕਿਤੇ ਮਰਜ਼ੀ ਉੱਠ ਉੱਠੋ ਇੱਥੋਂ, ਸਾਨੂੰ ਸਾਡੀ ਜਗ੍ਹਾ ਵਿਹਲੀ ਕਰੋ। ਇਹ ਤਾਂ ਇਹ ਦੇਖੋ ਸ਼ਾਮਲਾਟ ਹੈ, ਸ਼ਾਮਲਾਟ ਹੈ, ਆਪਾਂ ਨੂੰ ਵੋਟ ਦਾ ਅਧਿਕਾਰ ਆ, ਵੋਟ ਦੇ ਅਧਿਕਾਰ ਨਾਲ ਦੇ ਹਿਸਾਬ ਨਾਲ ਸ਼ਾਮਲਾਟ ਦੇ ਵਿੱਚ ਇਹਨਾਂ ਦਾ ਹਿੱਸਾ ਪੈ ਗਿਆ, ਠੀਕ ਆ। ਉਹ ਸਾਂਝੀ ਜਗ੍ਹਾ ਹੈਗੀ, ਉਹ ਇਹਨਾਂ ਦੇ ਇਕੱਲਿਆਂ ਦੀ ਤਾਂ ਹੈ ਨਹੀਂ। ਅਸੀਂ ਸਹਿਮਤ ਹਾਂ।
ਪੰਜ ਪੰਜ ਮਰਲੇ ਜੇ ਤੁਸੀਂ ਕਹਿੰਦੇ ਹੋ।
ਮੇਰੀ ਗੱਲ ਸੁਣੋ ਜੀ, ਇਹ ਬਿ- ਇਹ ਸੁਣੋ ਜੀ, ਇਹ ਬਿਨਾਂ ਘਰ ਤੋਂ ਬੈਠੇ ਨੇ, ਠੀਕ ਹੈ। ਜਿਨ੍ਹਾਂ ਦੇ ਛੱਤਾਂ ਹੈਗੀਆਂ ਨੇ ਉਹਨਾਂ ਨੂੰ, ਜਿਨ੍ਹਾਂ ਦੇ ਵਿਦਆਊਟ ਛੱਤਾਂ ਨੇ, ਠੀਕ ਹੈ, ਜਿਨ੍ਹਾਂ ਦੇ ਘਰ ਦੇ ਛੱਤਾਂ ਹੀ ਨਹੀਂ ਹੈਗੀਆਂ, ਉਹਨਾਂ ਨੂੰ ਬੈਠਣਾ ਚਾਹੀਦਾ ਗਾ, ਉਹਨਾਂ ਨੂੰ ਪੰਜ ਪੰਜ ਮਰਲੇ ਮਿਲਣੀ ਚਾਹੀਦੀ ਹੈਗੀ, ਨਾ ਕਿ ਹਰੇਕ ਨੂੰ, ਠੀਕ ਹੈ। ਇਹਨਾਂ ਦੇ ਹੁਣ ਛੱਤਾਂ ਨਾਲ ਨਹੀਂ ਕਹਿੰਦੇ ਆਪਾਂ। ਦੇਖੋ ਆਪਣੇ ਫੱਗੂਵਾਲ ਤੇ ਆਪਣੇ ਰਾਮਪੁਰੇ ਤੇ ਬਲਿਆਲ ਨਾਲ ਪਿੰਡ, ਠੀਕ ਹੈ, ਘਰਾਚੋਂ, ਤੇ ਇੱਥੇ ਜਗ੍ਹਾ ਕੱਟ ਕੇ ਦਿੱਤੀ ਆ ਪੰਜ ਪੰਜ ਮਰਲੇ, ਉਹ ਵੀ ਸਰਪੰਚ ਸਾਹਿਬ ਨੇ ਇਹਨਾਂ ਦੇ ਲਾਣੇ ਨੂੰ ਕੱਟ ਕੇ ਦਿੱਤੀ ਆ, ਉੱਥੇ ਵੀ ਇਹ ਬੈਠੇ ਨੇਗੇ ਬਾਗੜੀ ਲੋਹਾਰ।
ਨਾਲੇ ਇੰਨੇ ਘਰ ਆ, ਪੰਦਰਾਂ ਘਰ ਹੈਗੇ।
ਨਹੀਂ, ਜਿਹੜੀ ਇਹ ਜਗ੍ਹਾ ਹੈਗੀ
ਤੋਂ ਵੀ ਮਤਾ ਦਿਖਾ ਦੇ ਸਾਨੂੰ ਵੀ ਇਹ ਉਹਦੀ ਜਗ੍ਹਾ ਹੈਗੀ।
ਉਹਨਾਂ ਦੇ ਵਿੱਚ ਆ ਰਿਹਾ ਹੈਗਾ।
ਨਹੀਂ ਨਹੀਂ, ਸ਼ਾਇਦ ਅੱਧੀ ਨਾਲ ਹੈ। ਦੇਖੋ ਉਹਨਾਂ ਦੀ ਕੰਧ ਦੇ ਵਿੱਚ ਕੋਈ ਅੜਿੱਕਾ ਨਹੀਂ ਬਣਨਾ ਚਾਹੁੰਦੇ ਹੈਗੇ। ਇਹਨਾਂ ਨੂੰ ਜਗ੍ਹਾ ਕਿਤੇ ਹੋਰ, ਠੰਡ ਦਾ ਟਾਈਮ ਆ ਜੀ, ਦੋ ਮਹੀਨੇ ਇਹਨਾਂ ਨੂੰ ਐਦਾਂ ਸੀ ਵੀ ਇੱਥੇ ਕੱਟ ਲੈਣ ਦੇ, ਚਲੋ ਜਦੋਂ ਅਗਾਂਹ ਦਾ ਸਰਪੰਚ ਆਊ ਉਹਨਾਂ ਤੋਂ ਪੰਜ ਪੰਜ ਮਰਲੇ ਕਟਾ ਦਾਂਗੇ, ਇਹਨਾਂ ਨੇ ਤਾਂ ਕੱਟੀ ਨਹੀਂ। ਠੀਕ, ਇਹਨਾਂ ਨੂੰ ਵੀ ਬਸਣ ਲਈ ਫਿਰ ਚਾਹੀਦਾ ਨਾ ਥਾਂ, ਜਗ੍ਹਾ ਤਾਂ ਚਾਹੀਦੀ ਇਹਨਾਂ ਨੂੰ ਪਿੰਡ ਦੇ ਵਿੱਚ ਤਾਂ ਹੈਗੀਆਂ ਨੇ, ਜਿਹਦੇ ਵਿੱਚ ਉਹਦਾ ਪੰਚਾਇਤ ਪੰਚਾਇਤ ਇਹਨਾਂ ਨੂੰ ਮਿਲਣੀ ਚਾਹੀਦੀ ਹੈ ਜੀ ਪੰਜ ਪੰਜ
ਹਿਸਾਬ ਨਾਲ ਉਹ ਮੇਰੇ ਹਿਸਾਬ ਨਾਲ ਵਿਹੜੇ ਵਾਲਿਆਂ ਨੂੰ ਸਾਰਿਆਂ ਨੂੰ ਮਿਲਣੀ ਚਾਹੀਦੀ ਹੈ।
ਉਹ ਸਰਕਾਰ, ਉਹ ਸਰਪੰਚ ਤੇ ਸਰਕਾਰ ਦੇਖੇ ਜੀ। ਜੇ ਇਹਦਾ ਹੁਣ ਬਿਨਾਂ ਘਰ ਤੋਂ ਬੈਠੇ ਨੇ ਨਾ, ਇਹਨਾਂ ਨੂੰ ਤਾਂ ਮਿਲਣੀ ਚਾਹੀਦੀ, ਇਹਨਾਂ ਦੀ ਛੱਤ ਨਹੀਂ ਹੈਗੀ ਸਿਰ ਤੇ ਜੀ, ਤੇ ਇਹਨਾਂ ਨੂੰ ਧੱਕੇ ਨਾਲ ਉਠਾਇਆ ਜਾ ਰਿਹਾ।
ਠੀਕ ਹੈ,
ਕੱਲ੍ਹ ਨੂੰ ਕਿੱਥੇ ਜਾਣਗੇ? ਇਹਨਾਂ ਦੇ ਜਵਾਕ ਸਰਕਾਰੀ ਸਕੂਲ ਦੇ ਵਿੱਚ ਪੜ੍ਹਦੇ ਨੇ, ਕਿੱਥੇ ਪੜ੍ਹਾਉਣਗੇ ਇਹ ਜਵਾਕਾਂ ਨੂੰ?
ਇੱਥੇ ਫਿਰ
ਬੋਲਦੀ ਹੈਗੀ ਜੀ। ਫਿਰ ਉਹ ਵਿੱਚ ਇਹਦਾ ਕੋਈ ਮਸਲਾ ਨਹੀਂ ਹੋਇਆ ਹੈਗਾ ਜੇ ਬਾਪ ਦਾਦੇ ਦੇ ਨਾਂ ਬੋਲਦੀ ਨਾ ਨਾ ਜੀ, ਇਹ ਇਹ ਸ਼ਾਮਲਾਟ ਜਗ੍ਹਾ ਜੀ, ਐਦਾਂ ਦਾ ਕੋਈ ਹੈ ਨਹੀਂ ਰੌਲਾ।
ਨਹੀਂ ਨਹੀਂ, ਪੁਰਾਣੇ ਬੈਠੇ ਜਿਹੜੇ ਉਰੇ ਪੁਰਾਣੇ ਕਿਹਨਾਂ ਦੇ ਨਾਲ?
ਦੱਸੋ ਇਹਨਾਂ ਦੇ ਨਾਲ, ਬਾਗੜੀਆਂ ਦੇ ਨਾਲ।
ਅੱਸੀ ਪਰਸੈਂਟ।
ਹਾਂਜੀ ਹਾਂਜੀ, ਇਕੱਠ ਕਰ ਲਿਓ, ਇਕੱਠ ਕਰ ਲਿਓ। ਮੇਰੀ ਗੱਲ ਸੁਣੋ, ਇਹ ਪੈਂਤੀ ਚਾਲੀ ਘਰ ਨੇ, ਸਾਡੇ ਪਿੰਡ ਦੇ ਵਿੱਚ ਅੱਠ ਸੌ ਘਰ ਹੈ, ਅੱਠ ਸੌ ਘਰ ਹੈ, ਇਹਦੇ ਵਿੱਚੋਂ ਇਹ ਚਾਲੀ ਘਰ ਨੇ ਜਿਹੜੇ ਖਿਲਾਫ ਨੇ, ਬਾਕੀ ਅੱਠ- ਬਾਕੀ ਜਿਹੜੇ ਸਾਰੇ ਘਰ ਨੇ ਉਹ ਇਹਨਾਂ ਨਾਲ ਸਹਿਮਤ ਨੇ ਵੀ ਇੱਥੇ ਬਿਠਾਉਣ ਦੇ ਨਹੀਂ ਨਹੀਂ, ਜਾਤੀਵਾਦ ਇਹਦੇ ਵਿੱਚ ਛੇੜਨ ਵਾਲੀ ਕੋਈ ਗੱਲ ਹੀ ਨਹੀਂ, ਇਹ ਤਾਂ ਤੁਸੀਂ ਕਹਿ ਰਹੇ ਹੋ ਜੀ ਜਾਤੀਵਾਦ ਵਾਲੀ ਗੱਲ ਤਾਂ।
ਤੁਸੀਂ ਜਾਤੀਵਾਦ ਛੇੜ ਰਹੇ ਹੋ ਇੱਥੇ। ਨਹੀਂ ਨਹੀਂ,
ਆਹ ਪੁੱਛੋ ਜੀ ਇਹਨਾਂ ਨੂੰ, ਮੈਂ ਤਾਂ ਇੱਥੇ ਹੁੰਦਾ ਇਹਨਾਂ ਨੂੰ।
ਵੈਸੇ ਜੀ ਉਧਰ
ਕੀ ਤੁਹਾਡੇ ਵੱਲੋਂ ਪਹਿਲਾਂ ਕੋਈ ਗੱਲ ਹੋਈ ਹੈ ਜਾਂ ਉਹਨਾਂ ਵੱਲੋਂ?
ਆਪੇ ਆਏ ਨੇ ਕੂੜਾ ਸਿੱਟ ਰਹੇ ਤੇ ਪਿੱਛੇ।
ਅੱਛਾ, ਕੀ ਕਹਿੰਦੇ ਨੇ ਤੁਹਾਨੂੰ ਵੀ ਇੱਥੋਂ ਉੱਠ ਜਾਓ?
ਹਾਂ, ਅਸੀਂ ਕਿਹਾ ਵੀ ਸਾਡਾ ਕਿਸੇ ਠਿਕਾਣਾ ਹੋ ਗਿਆ, ਅਸੀਂ ਵਗ ਜਾਂਗੇ, ਸਾਡਾ ਸਾਰਾ ਕੁਝ ਉਰੇ ਬਣਿਆ ਹੋਇਆ ਵੀ ਸਾਨੂੰ ਜਿੱਥੇ ਬਿਠਾਉਣਗੇ ਅਸੀਂ ਉੱਥੇ ਬਹਿ ਜਾਂਗੇ।
ਅੱਛਾ,
ਵੋਟਾਂ ਸਾਰਾ ਕੁਝ ਬਣਿਆ ਹੋਇਆ ਹੈ, ਸਾਰਾ ਸਬੂਤ ਉਰੇ ਦਾ ਹੀ ਸਾਡਾ।
ਵੋਟਾਂ ਪਿੰਡ ਦੀਆਂ ਨੇ?
ਹਾਂਜੀ।
ਸਕੂਲ ਵੀ ਜਾਂਦੇ ਜਵਾਕ।
ਸਰਕਾਰੀ ਸਕੂਲ ਚ ਲੱਗੇ ਹੋਏ।
ਤੇ ਫਿਰ ਤੁਸੀਂ- ਤੁਸੀਂ ਜਗ੍ਹਾ ਲੈਣੀ ਸੀ ਫਿਰ, ਆਪਦੀ ਖਰੀਦਣੀ ਸੀ ਜਗ੍ਹਾ?
ਪੈਸਾ ਨਹੀਂ ਹੈਗਾ ਸਾਡੇ ਕੋਲ।
ਜੇ ਤੁਹਾਡੇ ਤੁਹਾਡੀਆਂ ਵੋਟਾਂ ਬਣੀਆਂ ਨੇ, ਤੁਸੀਂ ਜਗ੍ਹਾ ਖਰੀਦ ਲੈਣੀ ਸੀ, ਰਜਿਸਟਰੀ ਕਰਾ ਲੈਂਦੇ ਜਾਂ ਪੰਚਾਇਤ ਤੋਂ ਖਰੀਦ ਲੈਂਦੇ।
ਕਿਆ ਹੋਇਆ ਰੰਗੂ ਨਾ ਕੋ ਬੋਲੋ ਮਤਲਬ
ਗਰੀਬ ਆ ਅਸੀਂ, ਇੱਥੋਂ ਕਿੱਥੋਂ
ਜਗ੍ਹਾ ਗਈ, ਇਹ ਸੁਣਨ ਦੇ ਵਿੱਚ ਆ ਰਿਹਾ ਹੈਗਾ, ਇਹਨਾਂ ਜਗ੍ਹਾ 'ਚ ਬੈਠੇ ਹੋ, ਕੀ ਕਾਰਨ ਕੀ ਹੈ?
ਸਾਨੂੰ ਤਾਂ ਉਹਨਾਂ ਕਿਹਾ ਸੀ ਵੀ ਵੋਟਾਂ ਬਣਾ ਬਣਾ ਕੇ ਵੀ ਤੁਹਾਨੂੰ ਜਿੱਥੇ ਬਿਠਾਏ ਨਾ ਉੱਥੇ ਤੁਹਾਨੂੰ ਬਿਠਾ।
ਅਸੀਂ ਮਿੱਟੀ
ਪਿੰਡ ਦੇ ਪੰਚਾਇਤ ਮੌਜੂਦਾ ਸਰਪੰਚ ਤੋਂ
ਸਾ ਠੰਡ ਵਾਲੇ ਮਹੀਨੇ ਲੰਘ ਗਏ ਜਿਹੜੇ, ਅਸੀਂ ਉੱਠ ਜਾਵਾਂਗੇ।
ਇਹ ਕੀ ਜਗ੍ਹਾ ਤੁਸੀਂ ਖਰੀਦ ਲਈ ਜਾਂ?
ਅੱਛਾ, ਉਦੋਂ
ਹਾਂ, ਬੱਚੇ ਛੋਟੇ ਛੋਟੇ ਨੇ, ਅਸੀਂ ਕਿੱਥੇ ਲੈ ਕੇ ਜਾਈਏ ਹੁਣ?
ਪਰ ਜਿਹੜਾ
ਹਾਂਜੀ, ਸਾਡੇ ਕੋਲ ਕੀ ਹੈਗਾ ਵੱਢਣ ਨੂੰ, ਅਸੀਂ ਤਾਂ ਆਪ ਡਰਦੇ ਹਾਂ, ਅਸੀਂ ਤਾਂ ਦੂਰ ਬੈਠੇ ਹਾਂ।
ਕੂੜਾ ਸਿੱਟਿਆ ਬੰਦ ਜਮਾ ਵੀ ਗੱਲ ਇਹ ਵੀ ਤੁਸੀਂ ਐ ਭੈਣੇ ਝੂਠ ਨਾ ਬੋਲੋ, ਲੜਾਈ
ਆਉਂਦੇ ਸੀ
ਅਸੀਂ ਨਹੀਂ ਕਿਸੇ ਨੂੰ ਕਿਹਾ ਹੈਗਾ।
ਗਰੀਬ ਮਾਰੇ ਜਾਣਗੇ, ਹੋਰ ਕੀ ਆ।
ਮਾਰਾਂਗੇ ਨਹੀਂ ਮਾਰਾਂਗੇ ਨਾ।
ਕੌਣ ਕਹਿੰਦਾ?
ਐ ਸਾਰੀ
ਖੰਬੇ ਵਾਲੇ ਕੋਲੇ ਨਿਕੜਾ ਉਹਦੇ ਬਾਅਦ।
ਪਰ ਤੁਸੀਂ ਕੀ ਕਹਿਣਾ ਹੁਣ, ਕਦੋਂ ਉੱਠੋਗੇ ਠੰਡ ਤੋਂ ਬਾਅਦ? ਬੋਲੋ ਬਾਈ।
Hello hello.
ਮੈਂ ਸਰਪੰਚ ਜੀ ਜਸਕਰਨ ਸਿੰਘ, ਪਿੰਡ ਭੱਟੀਵਾਲ ਕਲਾਂ ਤੋਂ।
ਹਾਂਜੀ ਸਰਪੰਚ ਸਾਹਿਬ, ਕੀ ਅੱਜ ਮੈਟਰ ਕੀ ਹੋਇਆ?
ਮੈਟਰ ਜੀ ਅੱਜ ਦਾ ਨਹੀਂ ਇਹ, ਮੈਂ ਇਹਨਾਂ ਨੂੰ ਤਲਾਹ ਲਾ ਗਿਆ ਸੀ ਅੱਜ ਤੋਂ ਦਸ ਦਿਨ ਪਹਿਲਾਂ, ਪੰਦਰਾਂ ਦਿਨ ਪਹਿਲਾਂ ਵੀ ਯਾਰ ਆਪਦਾ ਕਿਤੇ ਹੋਰ ਬਹਿ ਜਾਓ, ਇਹ ਧਰਮਸ਼ਾਲਾ ਬਣਾਈ ਆ ਅਤੇ ਅਸੀਂ ਇਹਦੀਆਂ ਚਾਰ ਦੀਵਾਰੀਆਂ ਕਰਨੀਆਂ ਨੇ ਅਤੇ ਥਾਂ ਆ ਜਿਹੜਾ ਇਹ ਵਰਤੋਂ ਲਈ ਆ ਜੂ।
ਹਾਂਜੀ,
ਅਤੇ ਹਾਂਜੀ,
ਜਿਹੜੇ ਇਹ ਗੱਡੀਆਂ ਵਾਲੇ ਬਹਿੰਦੇ ਨੇ ਜੀ, ਇਹ ਜਦੋਂ
ਜੀ ਨਾਲੇ ਬਿਠਾਏ ਤੇ ਜੀ, ਜਦੋਂ ਮਿੱਟੀ ਪਾ ਰਹੇ ਸੀ ਉਦੋਂ ਇਹਨਾਂ ਨਾਲ ਇਹ ਗੱਲ ਇਹ ਕਹਿੰਦੇ ਵੀ ਅਸੀਂ ਕਿਤੇ ਹੋਰ ਬਹਿ ਜਾਂਦੇ ਹਾਂ। ਮੈਂ ਕਿਹਾ ਚਲੋ ਇੰਨੇ ਬੈਠੇ ਰਹੋ, ਅਸੀਂ ਮਿੱਟੀ ਵਾਲੇ ਸਾਈਡ 'ਤੇ ਪਾ ਲੈਂਦੇ ਹਾਂ, ਜਦੋਂ ਅੱਗੇ ਕਿਤੇ ਚਾਰ ਦੀਵਾਰੀ ਮਾਰਾਂਗੇ ਤੁਸੀਂ ਉੱਠ ਖੜ੍ਹੇ ਹੋ। ਹੁਣ ਇਹ ਇੱਕ ਕੁਛ ਕੁ ਬੰਦੇ ਇਸ਼ੂ ਜਿਹੀ ਬਣਾ ਰਹੇ ਨੇ ਵੀ ਇਹ ਥਾਂ 'ਤੇ ਕਬਜ਼ਾ ਹੀ ਕਰਾਉਣਾ, ਮਤਲਬ ਵੀ ਅਸੀਂ ਇੱਥੋਂ ਉੱਠਣ ਨਹੀਂ ਦੇਣੇ। ਅਤੇ ਪਹਿਲਾਂ ਵੀ ਜਦੋਂ ਇਹ ਕਈ ਸਾਲਾਂ ਦੇ ਵੀਹ ਸਾਲ ਦੇ ਆਉਂਦੇ ਰਹਿੰਦੇ ਨੇ ਆਪਣੇ ਪਿੰਡ, ਉਦੋਂ ਵੀ ਪਹਿਲਾਂ ਦੇ, ਅਤੇ ਮ- ਉੱਠਦੇ ਵੀ ਨੇ ਅਤੇ ਬਹਿੰਦੇ ਵੀ ਨੇ, ਉਦੋਂ ਬਾਅਦ ਇਹ ਕਿਸੇ ਹੋਰ ਪਿੰਡ 'ਚ ਚਲੇ ਜਾਂਦੇ ਨੇ। ਇਹ ਜ਼ਰੂਰੀ ਨਹੀਂ ਹੁੰਦਾ ਵੀ ਹੁਣ ਇਹਨਾਂ ਨੂੰ ਪੰਚਾਇਤੀ ਥਾਵਾਂ 'ਤੇ ਇਹਨਾਂ ਨੇ ਕਬਜ਼ੇ ਕਰਨੇ ਨੇ।
ਹੁਣੇ ਦੀਆਂ ਵਾਲੇ
ਜਵਾਬ ਤਾਂ ਇਹੀ ਆ ਜੀ ਵੀ ਅਸੀਂ ਕਿਤੇ ਹੋਰ ਸਾਨੂੰ ਬਿਠਾਓ, ਸਾਡੇ ਲਵੇ ਕਿਤੇ ਹੋਰ ਬਿਠਾਉਣ ਨੂੰ ਕੋਈ ਜਗ੍ਹਾ ਜੁਗਾ ਹੈ ਨਹੀਂ।
ਪਰ ਕਾਰਨ ਕੀ ਹੈ ਇਹਨਾਂ ਦਾ ਇੱਥੇ ਤਰੀਕੇ ਨਾਲ ਇਸ ਤਰੀਕੇ ਨਾਲ ਕਬਜ਼ਾ ਕਰਨਾ?
ਕਬਜ਼ਾ ਜੀ ਅੱਧੀ ਤਾਂ ਇਹ ਮੰਡੀ ਦੀ ਜਗ੍ਹਾ, ਅੱਧੀ ਅੱਧੀ ਪੰਚਾਇਤ ਦੀ ਆ।
ਠੀਕ ਹੈ।
ਹਾਂਜੀ, ਫੋਕਲ ਪੁਆਇੰਟ ਦੀ ਅਨਾਜ ਮੰਡੀ ਭਵਾਨੀਗੜ੍ਹ ਦੀ।
ਤੇ
ਕੁਛ ਹੱਕ 'ਚ।